ਲੋਕਾਂ ਦੇ ਘਰਾਂ ਦੇ ਵਿੱਚੋਂ ਬਣ ਕੇ ਦੇਸੀ ਘਿਓ ਦਾ ਲੰਗਰ ਪੀਜੀਆਈ ਦੇ ਵਿੱਚ ਭੇਜਿਆ ਜਾਂਦਾ ਹੈ। ਅੱਜ
ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਜੁੜ ਕੇ ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ। ਔਰ ਗੁਰੂਆਂ ਦੇ ਉਪਦੇਸ਼ ਤੇ ਲੈ ਕਰਕੇ ਲੋਕਾਂ ਦੇ ਜੀਵਨ ਦੇ ਸੁਧਾਰ ਲਿਆਉਣ ਦੇ ਲਈ ਪ੍ਰਚਾਰ ਕਰਦੇ।
ਲੋਕਾਂ ਦੇ ਘਰਾਂ ਦੇ ਵਿੱਚੋਂ ਬਣ ਕੇ ਦੇਸੀ ਘਿਓ ਦਾ ਲੰਗਰ ਪੀਜੀਆਈ ਦੇ ਵਿੱਚ ਭੇਜਿਆ ਜਾਂਦਾ ਹੈ। ਅੱਜ ਝੰਡੇ ਦੀ ਰਸਮ ਨਾਲ ਮਹਾਰਾਜ ਬਾਣੀ ਦਾ ਪ੍ਰਕਾਸ਼ ਹੋਇਆ। ਤਿੰਨ ਰੋਜ਼ ਪ੍ਰਬੰਧਕ ਕਮੇਟੀ ਵੱਲੋਂ ਚੌਵੀ ਘੰਟੇ ਲਗਾਤਾਰ ਭੰਡਾਰੇ ਦਾ ਆਯੋਜਨ ਕੀਤਾ ਜਾ ਰਿਹਾ ਔਰ ਲੱਖਾਂ ਦੀ ਤਾਦਾਦ ਸੰਤ ਮਹਾਂਪੁਰਸ਼ ਪਹੁੰਚ ਕੇ ਸੰਗਤ ਜਿਹੜੀ ਕਿ ਮਹਾਰਾਜ ਦੇ ਪ੍ਰਵਚਨਾਂ ਨਾਲ ਨਿਹਾਲ ਹੁੰਦੀ ਹੈ ਅਤੇ ਪ੍ਰਬੰਧਕ ਕਮੇਟੀ ਵੱਲੋਂ ਜੋ ਕਿ ਹਰ ਸਾਲ ਦੀ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਵਿਸ਼ਾਲ ਭੰਡਾਰਾ ਚੱਲਦਾ ਆ ਰਿਹਾ। ਇਸੇ ਤਰ੍ਹਾਂ ਮਹਾਰਾਜ ਸਾਰਿਆਂ ਤੇ ਸਾਡੇ ਤੇ ਆਸ਼ੀਰਵਾਦ ਬਣਾਈ ਰੱਖਣ ਔਰ ਇਹ ਭੰਡਾਰੇ ਚੱਲਦਾ ਰਹੇ।
ਆਲ ਆਲ ਓਵਰ ਇੰਡੀਆ 'ਚ ਪੂਰੇ ਸਾਧੂ ਸੰਤ ਆਉਂਦੇ ਜੀ ਇੱਥੇ।
ਜਿੱਥੇ ਜਿੱਥੇ ਸਨਾਤਨ ਧਰਮ ਔਰ ਸਾਡੇ ਮਹਾਰਾਜ ਦਾ ਸਥਾਨ ਚਰਨ ਪਏ ਹੈ, ਉੱਥੋਂ ਉੱਥੋਂ ਸੰਤ ਮਹਾਂਪੁਰਸ਼ ਹਜ਼ਾਰਾਂ ਦੀ ਤਾਦਾਦ 'ਤੇ ਲਗਾਤਾਰ ਤਿੰਨ ਦਿਨ ਤੁਸੀਂ ਦੇਖੋਗੇ ਇੱਥੇ ਪਹੁੰਚਦੇ ਨੇ, ਮਹਾਰਾਜ ਦਾ ਆਸ਼ੀਰਵਾਦ ਲੈਂਦੇ ਨੇ। ਔਰ ਵਿਸ਼ੇਸ਼ ਤੌਰ 'ਤੇ ਜਿਹੜੇ ਸਾਡੇ ਬ੍ਰਹਮ ਸਾਗਰ ਮਹਾਰਾਜ ਭੂਰੀ ਵਾਲੇ, ਆਚਾਰਿਆ ਸ਼੍ਰੀ ਚੇਤਨਾਨੰਦ ਮਹਾਰਾਜ ਜੀ ਭੂਰੀ ਵਾਲੇ ਗੱਦੀ ਨਸ਼ੀਨ, ਜਿਹੜੇ ਕਿ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਦੀ ਛਤਰ ਛਾਇਆ ਦੇ ਵਿੱਚ ਜੋ ਕਿ ਇਹ ਯੱਗ ਚੱਲ ਰਿਹਾ ਹੈ, ਅਸੀਂ ਇਸੇ ਤਰ੍ਹਾਂ ਹੀ ਇਹਨਾਂ ਦੇ ਚਰਨਾਂ 'ਚ ਧੂਲ ਬਣ ਕੇ ਯੱਗ ਚਲਾਉਂਦੇ ਰਹੀਏ, ਇਹੀ ਕਾਮਨਾ ਕਰਦੇ ਹਾਂ।
ਮਹਾਰਾਜ ਜੀ, ਜਿਹੜੀ ਇਹ ਤੁਸੀਂ ਕਹਿ ਰਹੇ ਸੀ ਕਿ ਤਿੰਨ ਦਿਨ ਤੋਂ ਕਿ ਪੰਜ ਦਿਨ ਤੋਂ ਲਗਾਤਾਰ ਇੱਥੇ ਗੱਡੀ ਜਾਊਗੀ ਜੀ?
ਵੈਸੇ ਤਾਂ ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਭਗਤ ਜੀ ਦੁਆਰਾ ਕਿ ਇਹ ਜਿਹੜਾ ਸਥਾਨ ਹੈ ਬਹੁਤ ਹੀ ਪ੍ਰਾਚੀਨ ਸਥਾਨ ਹੈ। ਸਤਿਗੁਰੂ ਇਹ ਸੌ ਸਾਲ ਦੇ ਕਰੀਬ ਜਿਹੜਾ ਹੈ, ਸੌ ਸਾਲ ਤੋਂ ਵੀ ਉੱਪਰ ਹੈ, ਜਿਹੜਾ ਕਿ ਇਸ ਸਥਾਨ ਦੇ ਵਿੱਚ ਮਹਾਰਾਜ ਜੀ ਨੇ ਸਤਿਗੁਰੂ ਬ੍ਰਹਮ ਸਾਗਰ ਮਹਾਰਾਜ ਭੂਰੀ ਵਾਲਿਆਂ ਨੇ ਚਰਨ ਟਿਕਾਏ ਸੀ।
ਕਿੰਨਾ ਕੁ ਪੁਰਾਣਾ?
ਇੱਥੇ ਬਗੀਚਾ ਹੁੰਦਾ ਸੀ। ਉਹਦੇ ਬਾਅਦ ਮਹਾਰਾਜ ਜੀ ਦੇ ਚਰਨ ਟਿਕਾਣ ਇੱਥੇ ਜਿਹੜਾ ਹੈ ਉਹਨਾਂ ਦਾ ਜਿਹੜਾ ਹੈ ਜਦੋਂ ਪ੍ਰਚਾਰ ਵਧਿਆ ਤਾਂ ਲੋਕ ਜਿਹੜਾ ਇਕੱਤਰਿਤ ਹੁੰਦੇ ਗਏ। ਉਹਦੇ ਨਾਲ ਨਾਲ ਸਤਿਪੁਰਖ ਕਬੀਰ ਸਾਹਿਬ ਮਹਾਰਾਜ, ਆਚਾਰਿਆ ਸ਼੍ਰੀ ਗਰੀਬਦਾਸ ਮਹਾਰਾਜ ਦੀ ਪਵਿੱਤਰ ਬਾਣੀ ਦਾ ਆਗਾਜ਼ ਕੀਤਾ ਗਿਆ, ਪ੍ਰਕਾਸ਼ ਕੀਤਾ ਗਿਆ। ਉਹਦੇ ਨਾਲ ਹੀ ਫਿਰ ਨਾਮ ਤੇ ਬਾਣੀ ਨਾਲ ਜੋੜਿਆ ਗਿਆ ਔਰ ਇੱਥੋਂ ਹੀ ਫਿਰ ਮਹਾਰਾਜ ਜੀ ਨੇ ਵਿਸ਼ੇਸ਼ ਕਰਕੇ ਡਿਸਟ੍ਰਿਕਟ ਲੁਧਿਆਣੇ ਦੇ ਕਈ ਪਿੰਡਾਂ 'ਚ, ਦਿਹਾਤ ਦੇ ਇਲਾਕਿਆਂ 'ਚ ਜਾ ਕੇ ਬਾਣੀ ਦਾ ਵੀ ਪ੍ਰਚਾਰ ਕੀਤਾ। District Ropar, district Hoshiarpur, district Nawanshahr ਅਤੇ ਸੰਗਰੂਰ ਅਤੇ ਖੰਨਾ ਸਾਈਡ, ਇੱਧਰ ਮਹਾਰਾਜ ਜੀ ਨੇ ਬਹੁਤ ਸਾਰੀਆਂ ਜਿਹੜੇ ਨੇ ਭੋਰਾ ਸਾਹਿਬ ਬਣਾਏ ਹੈ ਔਰ ਜਿਹਦੇ ਵਿੱਚ ਰਕਵਾ ਸਾਹਿਬ ਦਾ ਵੀ, ਜਲੂਸ ਸਾਹਿਬ ਧਾਮ ਅਤੇ ਹੋਰ ਜਿਹੜੇ ਹੈ ਜਿਹੜੇ ਤਲਵੰਡੀ ਹੈ, ਦੂਸਰੇ ਕੈਲਪੁਰ ਹੈ, ਇਹ ਸਾਰੀਆਂ ਕੁਟੀਆਂ ਦੇ ਵਿੱਚ ਮਹਾਰਾਜ ਜੀ ਨੇ ਭੋਰੇ ਸਾਹਿਬ ਬਣਾਏ ਔਰ ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਜੁੜ ਕੇ ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ। ਅੱਜ ਇਹ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ, ਮਹਾਰਾਜ ਭੂਰੀ ਵਾਲਿਆਂ ਦਾ ਅਵਤਾਰ ਪ੍ਰਗਟ ਦਿਵਸ ਮਨਾ ਰਿਹਾ ਹੈ ਔਰ ਪ੍ਰਗਟ ਦਿਵਸ ਮਨਾਉਣ ਦੇ ਨਾਲ ਨਾਲ ਅਤੇ ਅੱਜ ਜਿਹੜਾ ਇੱਕ ਬਹੁਤ ਹੀ ਵੱਡਾ ਸੰਗਤਾਂ ਦੀ ਭਾਵਨਾ ਸੀ ਔਰ ਇੱਥੇ ਦੇ ਪ੍ਰਬੰਧਕ ਕਮੇਟੀ ਟਰਸਟ ਦੀ ਵੀ ਭਾਵਨਾ ਸੀ, ਨਿਸ਼ਾਨ ਸਾਹਿਬ ਜਿਹੜਾ ਹੈ ਮਹਾਰਾਜ ਬੰਦੀ ਛੋੜ ਦਾ ਪ੍ਰਤੀਕ ਜਿਹੜਾ ਹੈ ਪਚਰੰਗਾ ਝੰਡਾ, ਜਿਹੜਾ ਕਿ ਹੁਣੀ ਹੁਣ ਤੁਸੀਂ ਦਿਖਾਇਆ ਹੈ, ਉਹ ਮਹਾਰਾਜ ਜੀ ਦਾ ਪ੍ਰਚਰਨ ਝੰਡਾ ਹੈ ਅਤੇ ਇਹ ਪ੍ਰਤੀਕ ਹੈ ਧਰਮ ਦਾ। ਧਰਮ ਜਿੱਥੇ ਹੁੰਦਾ ਹੈ, ਉੱਥੇ ਝੰਡਾ ਜਿਹੜੇ ਧਰਮ ਦੇ ਝੰਡੇ ਲਹਿਰਾਏ ਜਾਂਦੇ ਹੈ ਔਰ ਧਰਮ ਦੇ ਝੰਡੇ ਦੇ ਨਾਲ ਹੀ ਲੋਕਾਂ ਦੀ ਰਕਸ਼ਾ ਹੁੰਦੀ ਹੈ।
ਮੈਂ ਮਹਾਰਾਜ ਜੀ ਦੇਖਿਆ ਲੋਕਡਾਊਨ ਦੇ ਵਿੱਚ ਵੀ ਕਾਫੀ ਜਦੋਂ ਬ- ਬੰਦ ਰਿਹਾ ਤੇ ਲੰਗਰ ਦੀ ਸੇਵਾ ਚੱਲਦੀ ਰਹੀ।
ਹਾਂ, ਇਹ ਇੱਕ ਦੇਖਣ ਵਾਲੀ ਗੱਲ ਹੈ ਕਿ ਲੋਕਡਾਊਨ ਦੇ ਵਿੱਚ ਬਹੁਤ ਸਾਰੇ ਲੰਗਰ ਬੰਦ ਹੋ ਗਏ ਸੀ, ਲੇਕਿਨ ਇੱਥੇ ਮਹਾਨਗਰ ਲੁਧਿਆਣੇ ਦੇ ਵਿੱਚ ਲਗਾਤਾਰ ਹੀ ਜਿਹੜਾ ਕਿ ਸੌ ਸਾਲ ਤੋਂ ਹੀ ਲੰਗਰ ਚੱਲਦਾ ਆ ਰਿਹਾ, ਇਹ ਬੰਦ ਨਹੀਂ ਹੋਇਆ। ਇੱਥੋਂ ਵਿਸ਼ੇਸ਼ ਕਰਕੇ ਮਹਾਰਾਜ ਭੂਰੀ ਵਾਲੇ ਬ੍ਰਹਮ ਸਾਗਰ ਮਹਾਰਾਜ ਜੀਆਂ ਦੀ ਗੁਰਗੱਦੀ ਪਰੰਪਰਾ ਦੁਆਰਾ ਔਰ ਵਿਸ਼ੇਸ਼ ਕਰਕੇ ਪ੍ਰਬੰਧਕ ਜਿਹੜੇ ਟਰਸਟ ਹੈ, ਇਹਨਾਂ ਦੇ ਉੱਦਮ ਦੇ ਨਾਲ ਇੱਥੇ ਦਾ ਜਿਹੜਾ ਹੈ ਪ੍ਰਬੰਧ ਜਿਹੜਾ ਇਹ ਕਰਦੇ ਹੈ, ਬਹੁਤ ਹੀ ਪ੍ਰੇਮ ਔਰ ਸ਼ਰਧਾ ਨਾਲ ਬਹੁਤ ਸਾਰੀਆਂ ਸੰਗਤਾਂ ਦੇਸ਼ ਵਿਦੇਸ਼ ਤੋਂ ਆ ਕੇ ਇੱਥੇ ਆਪਣਾ ਸਿਜਦਾ ਕਰਦੀਆਂ, ਇੱਥੇ ਮੱਥਾ ਟੇਕਦੀਆਂ।
ਇਹ ਤੁਹਾਡਾ ਚੱਲਦਾ ਰਿਹਾ।
ਆ ਹੁਣ ਹੋਣ ਵਾਲਾ ਜਿੱਥੇ ਮਹਾਰਾਜ ਦਾ ਪ੍ਰਗਟ ਦਿਵਸ ਹੈ, ਉੱਥੇ ਨਾਲ ਕ੍ਰਿਸ਼ਨ ਜਨਮ ਅਸ਼ਟਮੀ ਵੀ ਹੈ ਅਤੇ ਪਰਸੋਂ ਨੂੰ ਮਹਾਰਾਜ ਜੀ ਦਾ ਅਵਤਾਰ ਦਿਵਸ ਵੀ ਹੈ, ਨਾਲ ਕ੍ਰਿਸ਼ਨ ਜਨਮ ਅਸ਼ਟਮੀ ਵੀ ਹੈ, ਉਹ ਵੀ ਮਨਾਈ ਜਾਏਗੀ। ਇਹਦੇ 'ਚ ਲੱਖਾਂ ਹੀ ਔਰ ਇਹਦੇ 'ਚ ਬਹੁਤ ਸਾਰੇ ਲੋਕ ਦੇਸ਼ ਦੇਸ਼ ਵਿਦੇਸ਼ ਤੋਂ ਆ ਕੇ ਮਹਾਰਾਜ ਦੇ ਚਰਨਾਂ 'ਚ ਪ੍ਰਣਾਮ ਕਰਕੇ ਉਹਨਾਂ ਦਾ ਆਸ਼ੀਰਵਾਦ ਲੈਣਗੇ। ਇਹ ਜੋ ਲੰਗਰ ਹੈ ਅੱਠ ਸਾਲ ਤੋਂ ਲਗਾਤਾਰ ਰੋਜ਼ਾਨਾ, ਇਹ ਲੰਗਰ ਜਿਹੜਾ ਹੈ ਅੱਠ ਸਾਲ ਤੋਂ ਲਗਾਤਾਰ ਮਹਾਰਾਜ ਭੂਰੀ ਵਾਲਿਆਂ ਦੀ ਗੁਰਗੱਦੀ ਪਰੰਪਰਾ ਤੋਂ ਚਲਾਇਆ ਜਾ ਰਿਹਾ ਹੈ। ਇਹਦੇ ਨਾਲ ਫਰੀ ਬੱਸ ਸੇਵਾ ਵੀ ਨਾਲ ਚਲੀ ਜਾ ਚਲਾਈ ਜਾ ਰਹੀ ਹੈ, ਜਿਹੜੀ ਕਿ ਹਿਮਾਚਲ ਪ੍ਰਦੇਸ਼ ਤੋਂ ਊਨਾ ਜ਼ਿਲ੍ਹਾ 'ਚ ਉਹਦੇ 'ਚ ਬੀਟਨ ਗਾਮ ਤੋਂ ਸਵੇਰੇ।
ਉਹ ਬੱਸ ਦਾ ਕੀ ਮਤਲਬ ਹੋਊਗਾ ਜਿਹੜੀ ਬੱਸ ਚਲਾਈ ਜਾ ਰਹੀ ਹੈ?
ਉਹ ਬੱਸ ਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਗਰੀਬ ਮਜ਼ਲੂਮਾ ਜਿਹੜੇ ਲੋਕ ਅੱਛੇ ਡਾਕਟਰ ਨੂੰ ਜਿਹੜਾ ਹੈ ਆਪਣਾ ਜਿਹੜਾ ਹੈ ਇਲਾਜ ਨਹੀਂ ਕਰਾ ਸਕਦੇ, ਉਹਨਾਂ ਕੋਲ ਪੈਸਾ ਹੀ ਨਹੀਂ ਹੈ। ਅੱਜ ਦੇ ਜ਼ਮਾਨੇ 'ਚ ਗਰੀਬ ਵਾਸਤੇ ਇਲਾਜ ਵੀ ਨਹੀਂ ਹੈ, ਐਜੂਕੇਸ਼ਨ ਵੀ ਨਹੀਂ ਹੈ। ਜਿੱਥੇ ਗੁਰੂ ਮਹਾਰਾਜ ਜੀ ਨੇ ਮਹਾਰਾਜ ਭੂਰੀ ਵਾਲਿਆਂ ਦੇ ਤੀਸਰੇ ਅਵਤਾਰ, ਤੀਸਰੇ ਗੁਰਗੱਦੀ ਨਸ਼ੀਨ, ਜਿੱਥੇ ਉਹਨਾਂ ਨੇ ਨਾਮ ਬਾਣੀ ਦਾ ਪ੍ਰਚਾਰ ਕੀਤਾ, ਉੱਥੇ ਨਾਲ ਉਹਨਾਂ ਨੇ ਐਜੂਕੇਸ਼ਨ ਦੇ ਵਿੱਚ ਸਮਾਜ ਦੇ ਵਿੱਚ ਡਿਸਟ੍ਰਿਕਟ ਰੋਪੜ, ਵਿਸ਼ੇਸ਼ ਕਰਕੇ Punjab ਦੇ ਇਸ ਸਟੇਟ ਵਿੱਚ, ਡਿਸਟ੍ਰਿਕਟ ਹੁਸ਼ਿਆਰਪੁਰ, ਡਿਸਟ੍ਰਿਕਟ ਨਵਾਂ ਸ਼ਹਿਰ 'ਚ ਔਰ ਲੁਧਿਆਣੇ 'ਚ ਵੀ ਉਹਨਾਂ ਨੇ ਜਿਹੜਾ ਹੈ ਐਜੂਕੇਸ਼ਨ ਦਾ ਪ੍ਰਚਾਰ ਕੀਤਾ। ਲੁਧਿਆਣੇ 'ਚ ਰਾਏਕੋਟ ਦੇ ਵਿੱਚ ਉਹਨਾਂ ਨੇ ਗਰਲ ਕਾਲਜ ਸਕੂਲ ਬਣਾਇਆ, ਜਿਹੜਾ ਕਿ ਗੌਰਮੈਂਟ ਨੂੰ ਟੇਕ ਓਵਰ ਕਰਾ ਦਿੱਤਾ ਗਿਆ। ਇਹਦੇ ਨਾਲ ਜਿਹੜਾ ਇਲਾਜ ਹੈ ਇਹ ਵੀ ਬੜਾ ਮਹਿੰਗਾ ਹੈ। ਗਰੀਬ ਆਦਮੀ ਨਾ ਤਾਂ ਇਲਾਜ ਕਰਾ ਸਕਦਾ, ਨਾ ਹੀ ਜਿਹੜਾ ਹੈ ਉਹ ਜਿਹੜਾ ਹੈ ਐਜੂਕੇਸ਼ਨ ਦੇ ਸਕਦਾ ਹੈ। ਇਹ ਦੋਨਾਂ ਗੱਲਾਂ 'ਤੇ ਮਹਾਰਾਜ ਜੀ ਨੇ ਵਿਸ਼ੇਸ਼ ਕਰਕੇ ਧਿਆਨ ਦਿੱਤਾ ਔਰ ਭੂਰੀ ਵਾਲਿਆਂ ਦੀ ਗੁਰਗੱਦੀ ਪਰੰਪਰਾ ਦੇ ਅਨੁਸਾਰ ਸਾਰੀ ਸੰਗਤ ਇਹਦੇ 'ਚ ਸਹਿਯੋਗ ਕਰਦੀ ਹੈ ਔਰ ਖਿੜੇ ਮੱਥੇ ਸੇਵਾ ਕਰਦੀ ਹੈ। ਹਜ਼ਾਰਾਂ ਹੀ ਲੱਖਾਂ ਜਿਹੜੇ ਲੋਕ ਨੇ ਜੁੜ ਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲਾ ਕਰ ਰਹੇ ਹੈ। ਸਾਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਇਹ ਸਥਾਨ ਜਿਹੜਾ ਪ੍ਰਾਚੀਨ ਸੀ, ਇਹ ਨਵੀਨ ਬਣਿਆ ਹੈ। ਪਹਿਲੇ ਪੁਰਾਣਾ ਸਥਾਨ ਸੀ, ਹੁਣ ਇੱਕ ਬਹੁਤ ਹੀ ਇੱਕ ਮੋਡੀਫਾਈ ਰੂਪ ਦੇ ਵਿੱਚ ਇਹ ਸੋਲਿਡ ਜਿਹੜਾ ਸਥਾਨ ਪ੍ਰਬੰਧਕ ਕਮੇਟੀ ਵੱਲੋਂ, ਨਾਲੇ ਭੂਰੀ ਵਾਲਿਆਂ ਦੀ ਗੁਰਗੱਦੀ ਪਰੰਪਰਾ ਦੀ ਸੰਗਤ ਵੱਲੋਂ ਸਹਿਯੋਗ ਨਾਲ, ਸਭ ਦੇ ਸਹਿਯੋਗ ਨਾਲ ਇਹ ਬਣਿਆ ਜਾ ਰਿਹਾ, ਜਿਹਦੇ ਵਿੱਚ ਜਿਹਦੇ ਵਿੱਚ ਵਿਸ਼ੇਸ਼ ਕਰਕੇ ਪ੍ਰਬੰਧਕ ਕਮੇਟੀ ਜਿਹੜੀ ਇਹਦਾ ਧਿਆਨ ਦਿੰਦੀ ਹੈ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਜਿਹੜਾ ਹੈ ਬਹੁਤ ਸਾਰੇ ਜਿੰਨੇ ਵੀ ਸੰਗਤਾਂ ਇੱਥੇ ਆਈਆਂ, ਅੱਜ ਤਾਂ ਪਹਿਲਾ ਦਿਨ ਹੈ, ਕੱਲ੍ਹ ਵੀ, ਅੱਜ ਵੀ, ਰਾਤ ਵੀ ਸੰਸੰਗ ਸਤਸੰਗ ਹੋਏਗਾ ਬਾਈ ਅਕੋਰਡਿੰਗ ਬਾਣੀ।
ਔਰ ਫਿਰ ਪਰਸੋਂ ਨੂੰ ਵੀ ਹੋਏਗਾ, ਕੱਲ੍ਹ ਵੀ ਹੋਏਗਾ ਤੇ ਪਰਸੋਂ ਨੂੰ ਤਾਂ ਇੱਕ ਵਿਰਾਟ ਰੂਪ ਵਿੱਚ ਮਹਾਰਾਜ ਜੀ ਨੇ ਆਪਣੀ ਸੰਗਤਾਂ ਨੂੰ, ਜਿਵੇਂ ਮਕਨਾਤੀਸ, ਮਕਨਾਤੀਸ ਜਾਣਦੇ ਹੋ? ਅੱਜ ਅਸੀਂ ਇੱਥੇ ਭਾਰਤ ਨਗਰ ਚੌਕ ਦੇ ਨੇੜੇ ਸਿਵਲ ਲਾਈਨ ਰੋਡ ਤੇ ਸਤਿਗੁਰੂ ਮਹਾਰਾਜ ਬ੍ਰਹਮ ਸਾਗਰ ਭੂਰੀ ਵਾਲਿਆਂ ਦੇ ਜਿਹੜਾ ਹੈ ਮੰਦਿਰ ਦੇ ਵਿੱਚ ਸਤਿਗੁਰੂ ਬੰਦੀ ਛੋੜ ਮਹਾਰਾਜ ਆਚਾਰਿਆ ਗਰੀਬਦਾਸ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੀ ਬਾਣੀ ਦੇ ਪ੍ਰਕਾਸ਼ ਹੋਏ ਹੈ। ਜਿੱਥੇ ਅੱਜ ਪ੍ਰਕਾਸ਼ ਹੋਏ ਹੈ, ਉੱਥੇ ਨਾਲ ਹੀ ਨਿਸ਼ਾਨ ਸਾਹਿਬ ਬੰਦੀ ਛੋੜ ਸਾਹਿਬ ਮਹਾਰਾਜ ਜੀ ਦਾ ਅੱਜ ਚੜਾਇਆ ਗਿਆ ਤੇ ਨਾਲ ਸਤਿਗੁਰੂ ਬੰਦੀ ਛੋੜ ਸਾਹਿਬ ਭੂਰੀ ਵਾਲਿਆਂ ਦਾ ਵੀ ਨਿਸ਼ਾਨ ਸਾਹਿਬ ਚੜਾਇਆ ਗਿਆ। ਇਹ ਜੋ ਇਹ ਸਮਾਗਮ ਹੈ, ਹਰ ਸਾਲ ਹੀ ਸਤਿਗੁਰੂ ਮਹਾਰਾਜ ਬ੍ਰਹਮ ਸਾਗਰ ਭੂਰੀ ਵਾਲਿਆਂ ਦੇ ਪ੍ਰਗਟ ਦਿਵਸ, ਅਵਤਾਰ ਦਿਵਸ ਨੂੰ ਲੈ ਕੇ ਮਨਾਇਆ ਜਾਂਦਾ ਹੈ। ਉਹਨਾਂ ਨੇ ਅੱਜ ਤੋਂ ਅੱਸੀ ਸਾਲ ਪਹਿਲਾਂ ਉਹਨਾਂ ਨੇ ਬੰਦੀ ਛੋੜ ਸਾਹਿਬ ਜੀ ਨੇ ਬਹੁਤ ਸਾਰੇ Punjab ਦੇ ਇਲਾਕਿਆਂ ਦੇ ਵਿੱਚ ਸਤਪੁਰਸ਼ ਕਬੀਰ ਸਾਹਿਬ ਮਹਾਰਾਜ ਆਚਾਰਿਆ ਸ਼੍ਰੀ ਗਰੀਬਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਕੀਤੇ। ਇਹ ਸੰਪਰਦਾਇ ਗਰੀਬਦਾਸੀ ਸੰਪਰਦਾਇ ਨਾਲ ਜਾਣੀ ਜਾਂਦੀ ਹੈ ਔਰ ਇਸ ਦਾ ਨਾਮ ਔਰ ਬਾਣੀ ਦਾ ਹੀ ਇਸ ਦਾ ਪ੍ਰਚਾਰ ਹੈ। ਜਿੰਨੇ ਵੀ ਸੰਸਾਰ 'ਚ ਜੋ ਵੀ ਮਤ ਨੇ, ਉਹ ਜਿਵੇਂ ਨਾਮ ਦੇ ਲਈ ਪ੍ਰੇਰਣਾ ਕਰਦੇ ਨੇ, ਇਸੇ ਤਰ੍ਹਾਂ ਇਹ ਬਾਣੀ ਵੀ ਨਾਮ ਔਰ ਗੁਰੂਆਂ ਦੇ ਉਪਦੇਸ਼ ਤੇ ਲੈ ਕਰਕੇ ਲੋਕਾਂ ਦੇ ਜੀਵਨ ਦੇ ਸੁਧਾਰ ਲਿਆਉਣ ਦੇ ਲਈ ਪ੍ਰਚਾਰ ਕਰਦੇ। ਤੇ ਅੱਜ ਜਿਹੜਾ ਹੈ ਬਾਣੀ ਦਾ ਪ੍ਰਕਾਸ਼ ਹੋਇਆ ਹੈ ਤੇ ਕੱਲ੍ਹ ਮੱਧ ਦੇ ਭੋਗ ਪਾਏ ਜਾਣਗੇ। ਪਰਸੋਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਵੀ ਹੈ ਤੇ ਨਾਲ ਸਤਿਗੁਰ ਮਹਾਰਾਜ ਬ੍ਰਹਮ ਸਾਗਰ ਭੂਰੀ ਵਾਲਿਆਂ ਦਾ ਪ੍ਰਗਟ ਦਿਵਸ ਵੀ ਹੈ। ਤੇ ਮੈਂ ਇਸ ਸ਼ੁਭ ਅਵਸਰ ਤੇ ਪ੍ਰਕਾਸ਼ ਉਤਸਵ, ਪ੍ਰਕਾਸ਼ ਉਤਸਵ ਤੇ ਔਰ ਬਾਣੀ ਦੇ ਪ੍ਰਕਾਸ਼ ਤੇ ਤੇ ਨਾਲ ਬੰਦੀ ਛੋੜ ਮਹਾਰਾਜ ਦੇ ਨਿਸ਼ਾਨ ਸਾਹਿਬ ਤੇ ਚੜ੍ਹਾਉਣ ਤੇ, ਭੂਰੀ ਵਾਲਿਆਂ ਦੇ ਨਿਸ਼ਾਨ ਸਾਹਿਬ ਚੜ੍ਹਾਉਣ ਤੇ ਮੈਂ ਸਾਰੀ ਹੀ ਸੰਗਤ ਨੂੰ, ਵਿਸ਼ੇਸ਼ ਕਰਕੇ ਭੂਰੀ ਵਾਲਿਆਂ ਦੀ ਗੁਰਗੱਦੀ ਪਰੰਪਰਾ ਦੀ ਸੰਗਤ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਹਾਂ ਤੇ ਨਾਲ ਹੀ ਮੰਗਲ ਕਾਮਨਾ ਕਰਦਾ ਕਿ ਅਸੀਂ ਵੱਧ ਤੋਂ ਵੱਧ ਸਿਮਰਨ ਕਰੀਏ, ਸੇਵਾ ਕਰੀਏ ਔਰ ਲੋਕ ਭਲਾਈ ਹਿੱਤ ਕਾਰਜ ਕਰੀਏ। ਅੱਜ ਦੇ ਸਮਾਜ 'ਚ, ਵਿਗੜਦੇ ਸਮਾਜ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਧਾਰਮਿਕਤਾ ਦੇ ਨਾਲ ਜੁੜਨ ਨਾਲ ਜੀਵ ਨੂੰ ਸ਼ਾਂਤੀ ਮਿਲ ਸਕਦੀ ਹੈ। ਜੇ ਅਸੀਂ ਸੋਚੀਏ ਕਿ ਭੌਤਿਕ ਪਦਾਰਥ ਨਾਲ ਜੁੜ ਕੇ ਸਾਨੂੰ ਸੁੱਖ ਮਿਲੇਗਾ, ਇੰਪੋਸੀਬਲ ਹੈ। ਜੇ ਸੁੱਖ ਮਿਲਣਾ ਹੈ ਤਾਂ ਨਾਮ ਤੇ ਬਾਣੀ ਦੇ ਆਦੇਸ਼ ਔਰ ਉਪਦੇਸ਼ ਨੂੰ ਹੀ ਜੀਵਨ 'ਚ ਉਤਾਰਨ ਨਾਲ ਹੀ ਜੀਵ ਨੂੰ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਐਸੇ ਸ਼ੁਭ ਮੌਕੇ ਤੇ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਸਿਵਲ ਲਾਈਨ ਰੋਡ ਤੇ ਸਤਿਗੁਰ ਮਹਾਰਾਜ ਭੂਰੀ ਵਾਲਿਆਂ ਦੇ ਇਸ ਪ੍ਰਾਚੀਨ ਸਥਾਨ ਤੇ ਆਈਆਂ ਹੋਈਆਂ ਸੰਗਤਾਂ ਨੂੰ ਵੀ ਪ੍ਰਕਾਸ਼ ਦੇ ਅਵਸਰ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਸਤਿ ਸਾਹਿਬ।
ਤੁਸੀਂ ਇੱਥੇ ਇੱਕ ਟਰੱਕ ਵੀ ਭੇਜਦੇ ਹੋ ਪੀਜੀਆਈ, ਮੱਕੀ ਹਰੇਕ ਹਰੇਕ ਦਿਨ ਭੇਜਦੇ ਹੋ, ਅੱਜ ਦੇ ਦਿਨ ਜਿਹੜਾ ਤਿੰਨ ਦਿਨ ਸਪੈਸ਼ਲ ਟਰੱਕ ਜਾਂਦਾ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਪੀਜੀਆਈ ਚ ਮਰੀਜ਼ਾਂ ਲਈ?
ਇਹ ਸੰਸਥਾ ਵੱਲੋਂ ਬਹੁਤ ਸਾਰੇ ਸਮਾਜ ਸੇਵੀ ਕਾਰਜ ਕੀਤੇ ਜਾਂਦੇ ਹੈ, ਜਿਹਦੇ ਵਿੱਚ ਐਜੂਕੇਸ਼ਨ ਦੇ ਜਿਹੜਾ ਹੈ ਪੱਖ ਦੇ ਵਿੱਚ ਬਹੁਤ ਸਾਰੇ ਸਕੂਲ, ਕਾਲਜ ਔਰ ਜਿਹੜੇ ਨੇ ਬਣਾਏ ਗਏ ਨੇ ਡਿਸਟ੍ਰਿਕਟ ਰੋਪੜ 'ਚ, ਡਿਸਟ੍ਰਿਕਟ ਹੁਸ਼ਿਆਰਪੁਰ 'ਚ ਔਰ ਡਿਸਟ੍ਰਿਕਟ ਨਵਾਂ ਸ਼ਹਿਰ 'ਚ। ਉਸ ਦੇ ਨਾਲ ਨਾਲ ਸਮਾਜ ਦੇ ਹੋਰ ਵੀ ਕਾ ਜਿਹੜੇ ਕਾਰਜ ਕੀਤੇ ਜਾਂਦੇ ਨੇ, ਜਿਵੇਂ ਕਿ ਪੀਜੀਆਈ ਲਈ ਇਹਨਾਂ ਨੇ ਪੁੱਛਿਆ ਹੈ। ਪੀਜੀਆਈ ਲਈ ਜਿਹੜਾ ਹੈ ਅੱਠ ਸਾਲ ਤੋਂ ਲਗਾਤਾਰ ਜਿਹੜਾ ਹੈ ਮਜ਼ਲੂਮਾਂ ਲਈ, ਗਰੀਬਾਂ ਲਈ ਉੱਥੇ ਲੰਗਰ ਭੇਜਿਆ ਜਾਂਦਾ ਹੈ। ਉਹ ਲੰਗਰ ਅੱਜ ਇੱਥੋਂ ਵੀ ਭੇਜਿਆ ਜਾਣਾ ਹੈ, ਪੰਜ ਦਿਨ ਲੰਗਰ ਜਾਣਾ ਹੈ, ਜਿਹੜਾ ਕਿ ਹਰ ਰੋਜ਼ ਇੱਥੋਂ ਗੱਡੀ ਦੁਆਰਾ ਔਰ ਜਿਹੜਾ ਹੈ ਪੀਜੀਆਈ ਚੰਡੀਗੜ੍ਹ ਤਿੰਨ ਵਜੇ ਪਹੁੰਚਣਾ ਹੈ। ਤਿੰਨ ਵਜੇ ਤੋਂ ਲੈ ਕੇ ਦੋ ਘੰਟੇ ਹਰ ਰੋਜ਼ ਰੋਜ਼ਾਨਾ ਹੀ ਉਹਨਾਂ ਗਰੀਬਾਂ ਲਈ ਲੰਗਰ ਵਰਤਾਇਆ ਜਾਂਦਾ ਹੈ। ਇਹ ਲੰਗਰ ਜਿੱਥੇ ਲੰਗਰ ਭੇਜਿਆ ਜਾਂਦਾ ਅੱਠ ਸਾਲ ਤੋਂ ਭੂਰੀ ਵਾਲਿਆਂ ਦੀ ਗੁਰਗੱਦੀ ਪਰੰਪਰਾ ਦੁਆਰਾ, ਉੱਥੇ ਨਾਲ ਹੀ ਫ੍ਰੀ ਬੱਸ ਸੇਵਾ ਵੀ ਜਾਂਦੀ ਹੈ। ਫ੍ਰੀ ਬੱਸ ਸੇਵਾ ਜਿਹੜੀ ਹੈ ਉਹ ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹਾ ਤੋਂ ਪਿੰਡ ਬੀਟਨ ਲਾਲਪੁਰੀ ਵਿਸ਼ਨੂੰ ਧਾਮ ਤੋਂ ਸਵੇਰੇ ਤਿੰਨ ਵਜੇ ਚੱਲਦੀ ਹੈ, ਸਵਾ ਤਿੰਨ ਵਜੇ, ਔਰ ਉਹ ਸਵੇਰੇ ਹੀ ਸੱਤ ਵਜੇ ਜਿਹੜੀ ਹੈ ਮਰੀਜ਼ਾਂ ਨੂੰ ਵੱਖ-ਵੱਖ ਪਿੰਡਾਂ ਤੋਂ ਲੈ ਕੇ ਉੱਥੇ ਜਿਹੜਾ ਇਲਾਜ ਕਰਾਉਣ ਵਾਸਤੇ, ਟੈਸਟ ਕਰਾਉਣ ਵਾਸਤੇ, ਉਹਨਾਂ ਨੂੰ ਦਿਖਾਉਣ ਵਾਸਤੇ ਕੋਈ ਕਿਰਾਇਆ ਨਹੀਂ ਹੈ। ਇਸ ਸੰਸਥਾ ਵੱਲੋਂ ਜਿਹੜਾ ਹੈ ਰੋਜ਼ਾਨਾ ਹੀ ਜਿਹੜਾ ਹੈ ਫ੍ਰੀ ਬੱਸ ਸੇਵਾ ਵੀ ਚਲਾਈ ਜਾਂਦੀ ਹੈ। ਇਸ ਦੇ ਨਾਲ ਉੱਨੀ ਸੌ ਪੰਜਾਹ ਤੋਂ ਲਗਾਤਾਰ ਉੱਤਰਾਖੰਡ ਦੇ ਵਿੱਚ ਗੰਗਾ ਦੇ ਕਿਨਾਰੇ ਬ੍ਰਹਮ ਨਿਵਾਸ ਆਸ਼ਰਮ ਉੱਤਰ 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 ਭਾਗ ਦੇ ਵਿੱਚ, ਦਕਸ਼ਣ ਭਾਗ ਦੇ ਵਿੱਚ ਗੁਰੂ ਮਹਾਰਾਜ ਵੱਲੋਂ ਜਿਹੜਾ ਲੰਗਰ ਅਨਾਵਰਤ ਚੱਲ ਰਿਹਾ ਹੈ। ਹੋਰ ਵੀ ਬਹੁਤ ਸਾਰੇ ਕਾਰਜ ਚੱਲ ਰਹੇ ਹੈ ਔਰ ਇੱਥੇ ਵੀ ਹੁਣ ਜਿਹੜਾ ਹੈ ਪੰਜ ਦਿਨ ਲਈ ਲੰਗਰ ਵੀ ਜਿਹੜਾ ਹੈ ਭੇਜਿਆ ਜਾਏਗਾ। ਔਰ ਇਸ ਦੇ ਨਾਲ ਨਾਲ ਸਤਸੰਗ ਜਿਹੜਾ ਹੈ ਡੇਲੀ ਤਿੰਨ ਦਿਨ ਸਤਸੰਗ ਹੋਏਗਾ ਬਾਣੀ ਦੇ ਅਕੋਰਡਿੰਗ, ਔਰ ਮਹਾਂਪੁਰਸ਼ ਵੀ ਕਿਰਪਾ ਕਰਨਗੇ ਅਤੇ ਸੰਗਤ ਵੀ ਬਹੁਤ ਸਾਰੀ ਇੱਥੇ ਵਿਰਾਟ ਰੂਪ ਵਿੱਚ ਆ ਕੇ ਆਪਣੀ ਹਾਜ਼ਰੀ ਲਾਉਂਦੀ ਹੈ, ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।